ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਠਾਈ ਮਈ ਨੂੰ ਬਟਾਲਾ ਦੇ ਨਵੇਂ ਬਣੇ ਐਸਡੀਐਮ ਕੰਪਲੈਕਸ ਦਾ ਉਦਘਾਟਨ ਕਰਨ ਬਟਾਲਾ ਪਹੁੰਚਣਗੇ ਤੇ ਦੱਸ ਦਈਏ, ਐਸਡੀਐਮ ਵਿਕਰਮਜੀਤ ਸਿੰਘ ਨੇ ਇਹ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਮੁੱਖ ਮੰਤਰੀ ਦੀ ਫੇਰੀ ਦੇ ਮੱਦੇਨਜ਼ਰ ਸਾਰੇ ਪ੍ਰਬੰਧ ਜਿਹੜੇ ਨੇ ਮੁਕੰਮਲ ਕਰ ਦਿੱਤੇ ਗਏ ਨੇ ਤੇ ਸੜਕਾਂ ਦੀ ਸਾਫ਼ ਸਫਾਈ ਦਾ ਵੀ ਅ, ਖਾਸ ਧਿਆਨ ਰੱਖਿਆ ਜਾ ਰਿਹਾ ਹੈ। ਸੜਕਾਂ ਦੀ ਸਾਫ਼ ਸਫਾਈ ਵੀ ਜਿਹੜੀ ਹੈ ਇਸ ਮੌਕੇ ਤੇ ਕਰਵਾਈ ਜਾ ਰਹੀ ਹੈ। ਤੇ ਹੋਰ ਕੀ ਕੀ ਜਾਣਕਾਰੀ ਸਾਂਝੀ ਕੀਤੀ ਹੈ ਵਿਕਰਮਜੀਤ ਸਿੰਘ ਨੇ ਇਸ ਮੌਕੇ ਤੇ, ਆਓ ਦੇਖਦੇ ਹਾਂ ਇਹ ਖਬਰ।
ਹੋ ਚੁੱਕਿਆ ਹੈ ਔਰ ਮਾਨਯੋਗ ਸੀਐਮ ਸਾਹਿਬ ਅ, ਸਰਦਾਰ ਭਗਵੰਤ ਸਿੰਘ ਮਾਨ ਜੀ ਅਠਾਈ ਤਰੀਕ ਨੂੰ ਇੱਥੇ ਆ ਰਹੇ ਆ ਤੇ ਉਹਦੀ ਤਿਆਰੀਆਂ ਚੱਲ ਰਹੀਆਂ ਤੇ ਉਹ ਸਾਫ਼ ਸਫਾਈ ਜਿਹੜੀ ਬਾਹਰ ਮੇਨ ਰੋਡ ਦੀ ਹੈ, ਜੋ ਕਿ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਕੀਤੀ ਜਾ ਰਹੀ ਹੈ, ਉਹ ਦੇਖਣ ਆਇਆ ਸੀ ਮੈਂ ਔਰ ਜੋ ਕੰਪਲੈਕਸ ਦੇ ਅੰਦਰ ਸਾਫ਼ ਸਫਾਈ ਹੈ, ਜੋ ਇੰਤਜ਼ਾਮ ਹੈ, ਉਹ ਦੇਖਣ ਵਾਸਤੇ ਆਇਆ ਸੀਗਾ। ਤੇ ਅ, ਬਸ ਇਹੀ ਅਸੀਂ ਅ, ਕੋਸ਼ਿਸ਼ ਕਰ ਰਹੇ ਹਾਂ ਕਿ ਕੋਈ ਕਮੀ ਨਾ ਰਹਿ ਜਾਏ ਔਰ ਸਾਰੀ ਸਾਫ਼ ਸਫਾਈ ਪੁਖਤਾ ਪ੍ਰਬੰਧ ਕੀਤੇ ਜਾਣ।
ਅੰਦਰ ਸਾਰੀ ਤਿਆਰੀ ਹੋ ਗਈ ਕਿ
ਹੋ ਗਈਆਂ ਕਿ ਅਜੇ ਬਾਕੀ ਹੈ ਜੀ?
ਹਾਂਜੀ, ਕੰਪਲੀਟ ਹੋ ਗਿਆ ਤੇ ਬਸ ਸਾਫ਼ ਸਫਾਈ ਚੱਲ ਰਹੀ ਹੈ, ਉਸੇ ਨੂੰ ਦੇਖਣ ਵਾਸਤੇ ਮੈਂ ਆਇਆ ਸੀਗਾ ਅੱਜ। ਤੇ ਅ, ਇਹ ਰੈਗਲ ਲਗਾਤਾਰ ਚੱਲਦੀ ਰਹੇਗੀ ਇਹ ਜਦ ਤੱਕ ਸੀਐਮ ਸਾਹਿਬ ਦੀ ਵਿਜ਼ਿਟ ਹੈ। ਪ੍ਰੋਪਰ ਗੁਰਦਾਸਪੁਰ ਰੋਡ ਤੋਂ ਲੈ ਕੇ ਅ, ਪੂਰੇ ਇਸ ਕੰਪਲੈਕਸ ਤੱਕ ਡੇਲੀ ਸਫਾਈ ਹੋਏਗੀ ਔਰ ਅਸੀਂ ਇਸ ਨੂੰ ਯਕੀਨੀ ਬਣਾਵਾਂਗੇ ਕਿ ਕੋਈ ਕਮੀ ਪੇਸ਼ੀ ਨਾ ਰਹੇ। ਇਹ ਅ, ਅਠਾਈ ਤਰੀਕ ਨੂੰ ਅ, ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇਹਦਾ ਅ, ਉਦਘਾਟਨ ਕੀਤਾ ਜਾਏਗਾ ਉਹਨਾਂ ਦੇ ਕਰ ਕਮਲਾਂ ਨਾਲ ਤੇ ਉਹਦੇ ਸੰਬੰਧ ਵਿੱਚ ਹੀ ਸਾਰੀ ਬਟਾਲੇ ਵਿਖੇ ਤਿਆਰੀਆਂ ਚੱਲ ਰਹੀਆਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਠਾਈ ਮਈ ਨੂੰ ਬਟਾਲਾ ਦੇ ਨਵੇਂ ਬਣੇ ਐਸਡੀਐਮ ਕੰਪਲੈਕਸ ਦਾ ਉਦਘਾਟਨ ਕਰਨ ਬਟਾਲਾ ਪਹੁੰਚਣਗੇ ਤੇ ਦੱਸ ਦਈਏ, ਐਸਡੀਐਮ ਵਿਕਰਮਜੀਤ ਸਿੰਘ ਨੇ ਇਹ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਮੁੱਖ ਮੰਤਰੀ ਦੀ ਫੇਰੀ ਦੇ ਮੱਦੇਨਜ਼ਰ ਸਾਰੇ ਪ੍ਰਬੰਧ ਜਿਹੜੇ ਨੇ ਮੁਕੰਮਲ ਕਰ ਦਿੱਤੇ ਗਏ ਨੇ ਤੇ ਸੜਕਾਂ ਦੀ ਸਾਫ਼ ਸਫਾਈ ਦਾ ਵੀ ਅ, ਖਾਸ ਧਿਆਨ ਰੱਖਿਆ ਜਾ ਰਿਹਾ ਹੈ। ਸੜਕਾਂ ਦੀ ਸਾਫ਼ ਸਫਾਈ ਵੀ ਜਿਹੜੀ ਹੈ ਇਸ ਮੌਕੇ ਤੇ ਕਰਵਾਈ ਜਾ ਰਹੀ ਹੈ। ਤੇ ਹੋਰ ਕੀ ਕੀ ਜਾਣਕਾਰੀ ਸਾਂਝੀ ਕੀਤੀ ਹੈ ਵਿਕਰਮਜੀਤ ਸਿੰਘ ਨੇ ਇਸ ਮੌਕੇ ਤੇ, ਆਓ ਦੇਖਦੇ ਹਾਂ ਇਹ ਖਬਰ।
ਹੋ ਚੁੱਕਿਆ ਹੈ ਔਰ ਮਾਨਯੋਗ ਸੀਐਮ ਸਾਹਿਬ ਅ, ਸਰਦਾਰ ਭਗਵੰਤ ਸਿੰਘ ਮਾਨ ਜੀ ਅਠਾਈ ਤਰੀਕ ਨੂੰ ਇੱਥੇ ਆ ਰਹੇ ਆ ਤੇ ਉਹਦੀ ਤਿਆਰੀਆਂ ਚੱਲ ਰਹੀਆਂ ਤੇ ਉਹ ਸਾਫ਼ ਸਫਾਈ ਜਿਹੜੀ ਬਾਹਰ ਮੇਨ ਰੋਡ ਦੀ ਹੈ, ਜੋ ਕਿ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਕੀਤੀ ਜਾ ਰਹੀ ਹੈ, ਉਹ ਦੇਖਣ ਆਇਆ ਸੀ ਮੈਂ ਔਰ ਜੋ ਕੰਪਲੈਕਸ ਦੇ ਅੰਦਰ ਸਾਫ਼ ਸਫਾਈ ਹੈ, ਜੋ ਇੰਤਜ਼ਾਮ ਹੈ, ਉਹ ਦੇਖਣ ਵਾਸਤੇ ਆਇਆ ਸੀਗਾ। ਤੇ ਅ, ਬਸ ਇਹੀ ਅਸੀਂ ਅ, ਕੋਸ਼ਿਸ਼ ਕਰ ਰਹੇ ਹਾਂ ਕਿ ਕੋਈ ਕਮੀ ਨਾ ਰਹਿ ਜਾਏ ਔਰ ਸਾਰੀ ਸਾਫ਼ ਸਫਾਈ ਪੁਖਤਾ ਪ੍ਰਬੰਧ ਕੀਤੇ ਜਾਣ।
ਅੰਦਰ ਸਾਰੀ ਤਿਆਰੀ ਹੋ ਗਈ ਕਿ
ਹੋ ਗਈਆਂ ਕਿ ਅਜੇ ਬਾਕੀ ਹੈ ਜੀ?
ਹਾਂਜੀ, ਕੰਪਲੀਟ ਹੋ ਗਿਆ ਤੇ ਬਸ ਸਾਫ਼ ਸਫਾਈ ਚੱਲ ਰਹੀ ਹੈ, ਉਸੇ ਨੂੰ ਦੇਖਣ ਵਾਸਤੇ ਮੈਂ ਆਇਆ ਸੀਗਾ ਅੱਜ। ਤੇ ਅ, ਇਹ ਰੈਗਲ ਲਗਾਤਾਰ ਚੱਲਦੀ ਰਹੇਗੀ ਇਹ ਜਦ ਤੱਕ ਸੀਐਮ ਸਾਹਿਬ ਦੀ ਵਿਜ਼ਿਟ ਹੈ। ਪ੍ਰੋਪਰ ਗੁਰਦਾਸਪੁਰ ਰੋਡ ਤੋਂ ਲੈ ਕੇ ਅ, ਪੂਰੇ ਇਸ ਕੰਪਲੈਕਸ ਤੱਕ ਡੇਲੀ ਸਫਾਈ ਹੋਏਗੀ ਔਰ ਅਸੀਂ ਇਸ ਨੂੰ ਯਕੀਨੀ ਬਣਾਵਾਂਗੇ ਕਿ ਕੋਈ ਕਮੀ ਪੇਸ਼ੀ ਨਾ ਰਹੇ। ਇਹ ਅ, ਅਠਾਈ ਤਰੀਕ ਨੂੰ ਅ, ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇਹਦਾ ਅ, ਉਦਘਾਟਨ ਕੀਤਾ ਜਾਏਗਾ ਉਹਨਾਂ ਦੇ ਕਰ ਕਮਲਾਂ ਨਾਲ ਤੇ ਉਹਦੇ ਸੰਬੰਧ ਵਿੱਚ ਹੀ ਸਾਰੀ ਬਟਾਲੇ ਵਿਖੇ ਤਿਆਰੀਆਂ ਚੱਲ ਰਹੀਆਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਠਾਈ ਮਈ ਨੂੰ ਬਟਾਲਾ ਦੇ ਨਵੇਂ ਬਣੇ ਐਸਡੀਐਮ ਕੰਪਲੈਕਸ ਦਾ ਉਦਘਾਟਨ ਕਰਨ ਬਟਾਲਾ ਪਹੁੰਚਣਗੇ ਤੇ ਦੱਸ ਦਈਏ ਐਸਡੀਐਮ ਬਿਕਰਮਜੀਤ ਸਿੰਘ ਨੇ ਇਹ ਜਾਣਕਾਰੀ ਦਿੰਦਿਆਂ ਦੱਸਿਆ ਹੈ ਕਿ ਮੁੱਖ ਮੰਤਰੀ ਦੀ ਫੇਰੀ ਤੇ ਮੱਦੇਨਜ਼ਰ ਸਾਰੇ ਪ੍ਰਬੰਧ ਜਿਹੜੇ ਨੇ ਮੁਕੰਮਲ ਕਰ ਦਿੱਤੇ ਗਏ ਨੇ ਤੇ ਸੜਕਾਂ ਦੀ ਸਾਫ਼ ਸਫਾਈ ਦਾ ਵੀ ਅ, ਖਾਸ ਧਿਆਨ ਰੱਖਿਆ ਜਾ ਰਿਹਾ ਹੈ। ਸੜਕਾਂ ਦੀ ਸਾਫ਼ ਸਫਾਈ ਵੀ ਜਿਹੜੀ ਹੈ ਇਸ ਮੌਕੇ ਤੇ ਕਰਵਾਈ ਜਾ ਰਹੀ ਹੈ। ਤੇ ਹੋਰ ਕੀ ਕੀ ਜਾਣਕਾਰੀ ਸਾਂਝੀ ਕੀਤੀ ਬਿਕਰਮਜੀਤ ਸਿੰਘ ਨੇ ਇਸ ਮੌਕੇ ਤੇ, ਆਓ ਦੇਖਦੇ ਹਾਂ ਇਹ ਖਬਰ।
ਹੋ ਚੁੱਕਿਆ ਹੈ ਔਰ ਮਾਨਯੋਗ ਸੀਐਮ ਸਾਹਿਬ ਅ, ਸਰਦਾਰ ਭਗਵੰਤ ਸਿੰਘ ਮਾਨ ਜੀ ਅਠਾਈ ਤਰੀਕ ਨੂੰ ਇੱਥੇ ਆ ਰਹੇ ਆ ਤੇ ਉਹਦੀ ਤਿਆਰੀਆਂ ਚੱਲ ਰਹੀਆਂ ਤੇ ਉਹ ਸਾਫ਼ ਸਫਾਈ ਜਿਹੜੀ ਬਾਹਰ ਮੇਨ ਰੋਡ ਦੀ ਹੈ, ਜੋ ਕਿ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਕੀਤੀ ਜਾ ਰਹੀ ਹੈ, ਉਹ ਦੇਖਣ ਆਇਆ ਸੀ ਮੈਂ ਔਰ ਜੋ ਕੰਪਲੈਕਸ ਦੇ ਅੰਦਰ ਸਾਫ਼ ਸਫਾਈ ਹੈ, ਜੋ ਇੰਤਜ਼ਾਮ ਹੈ, ਉਹ ਦੇਖਣ ਵਾਸਤੇ ਆਇਆ ਸੀਗਾ। ਤੇ ਅ, ਬਸ ਇਹੀ ਅਸੀਂ ਅ, ਕੋਸ਼ਿਸ਼ ਕਰ ਰਹੇ ਹਾਂ ਕਿ ਕੋਈ ਕਮੀ ਨਾ ਰਹਿ ਜਾਏ ਔਰ ਸਾਰੀ ਸਾਫ਼ ਸਫਾਈ ਪੁਖਤਾ ਪ੍ਰਬੰਧ ਕੀਤੇ ਜਾਣ।
ਅੰਦਰ ਸਾਰੀ ਤਿਆਰੀ ਹੋ ਗਈ ਕਿ?
ਹੋ ਗਈਆਂ ਕਿ ਅਜੇ ਬਾਕੀ ਹੈ ਜੀ?
ਹਾਂਜੀ, ਕੰਪਲੀਟ ਹੋ ਗਿਆ ਤੇ ਬਸ ਸਾਫ਼ ਸਫਾਈ ਚੱਲ ਰਹੀ ਹੈ, ਉਸੇ ਨੂੰ ਦੇਖਣ ਵਾਸਤੇ ਮੈਂ ਆਇਆ ਸੀਗਾ ਅੱਜ। ਤੇ ਅ, ਇਹ ਰੈਗੂਲਰ ਲਗਾਤਾਰ ਚੱਲਦੀ ਰਹੇਗੀ ਇਹ ਜਦ ਤੱਕ ਸੀਐਮ ਸਾਹਿਬ ਦੀ ਵਿਜ਼ਿਟ ਹੈ। ਪ੍ਰੋਪਰ ਗੁਰਦਾਸਪੁਰ ਰੋਡ ਤੋਂ ਲੈ ਕੇ ਅ, ਪੂਰੇ ਇਸ ਕੰਪਲੈਕਸ ਤੱਕ ਡੇਲੀ ਸਫਾਈ ਹੋਏਗੀ ਔਰ ਅਸੀਂ ਇਸ ਨੂੰ ਯਕੀਨੀ ਬਣਾਵਾਂਗੇ ਕਿ ਕੋਈ ਕਮੀ ਪੇਸ਼ੀ ਨਾ ਰਹੇ। ਇਹ ਅ, ਅਠਾਈ ਤਰੀਕ ਨੂੰ ਅ, ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇਹਦਾ ਅ, ਉਦਘਾਟਨ ਕੀਤਾ ਜਾਏਗਾ ਉਹਨਾਂ ਦੇ ਕਰ ਕਮਲਾਂ ਨਾਲ ਤੇ ਉਹਦੇ ਸੰਬੰਧ ਵਿੱਚ ਹੀ ਸਾਰੀ ਬਟਾਲੇ ਵਿਖੇ ਤਿਆਰੀਆਂ ਚੱਲ ਰਹੀਆਂ।